ਪੱਲੇਦਾਰੀ ਤੁਸੀਂ ਕਰਦੇ ਹੁੰਦੇ ਸੀ ਪਿੰਡ 'ਚ, ਹੈ ਨਾ ਦਰਸ਼ਨ?
ਜੀ ਹਾਂਜੀ
ਇੱਕ ਬਹੁਤ ਹੀ ਪੂਅਰ ਇਕਨੋਮਿਕ ਬੈਕਗ੍ਰਾਉਂਡ ਤੋਂ, ਅ, ਗਰੀਬ ਪਰਿਵਾਰ ਤੋਂ, ਤੇ ਅ, ਜਦ ਇਹੋ ਜਿਹੇ ਬੈਕਗ੍ਰਾਉਂਡ ਤੋਂ ਬੰਦਾ ਆਂਦਾ ਹੈ ਤੇ ਇੱਕ ਲੈਵਲ ਤੇ ਪਹੁੰਚ ਜਾਂਦਾ ਹੈ, ਕੀ ਮੋਟੀਵੇਸ਼ਨ, ਕੀ ਇੰਸਪੀਰੇਸ਼ਨ, ਤੁਸੀਂ ਆਪਣੇ ਆਪ ਨੂੰ ਕਿਵੇਂ ਉਸ ਆਪਣੀ ਮੰਜ਼ਿਲ ਵੱਲ ਵਧਾਉਂਦੇ ਸੀ?
ਹਾਂਜੀ ਜੀ ਜੀ ਮੈਡਮ। ਬਸ ਜੀ, ਮੈਂ ਕਦੇ ਵੀ ਜਦੋਂ ਗਾਉਂਦਾ ਹੁੰਦਾ ਸੀ ਨਾ ਯਾਰਾਂ ਮਿੱਤਰਾਂ ਵਿੱਚ, ਜੇ ਕੰਮ ਕਰਦਾ ਵੀ ਗਾਉਂਦਾ ਹੁੰਦਾ ਸੀ, ਮੈਂ ਕਦੇ ਇਹ ਨਹੀਂ ਸੀ ਸੋਚਿਆ ਕਿ ਮੈਂ ਆਪਣੀ ਮੰਜ਼ਿਲ ਪਾਉਣ ਦੀ ਖਾਤਰ ਗਾਉਂਦਾ। ਮੈਂ ਸਿਰਫ ਉਹਨਾਂ ਦਾ ਦਿਲ ਲਵਾਉਣ ਦੀ ਖਾਤਰ ਗਾਉਂਦਾ ਹੁੰਦਾ ਸੀ ਕਿ ਚਲੋ ਮੇਰੇ ਯਾਰ ਫਰੈਂਡ ਆ, ਮੈਨੂੰ ਕਹਿੰਦੇ ਆ, ਚਲੋ ਖੁਸ਼ ਰਹਿਣਗੇ।
ਹੂੰ ਹੂੰ
ਜੇ ਉਹ ਕਹਿੰਦੇ ਦਰਸ਼ਨ ਤੂੰ ਗਾ, ਤੇ ਮੈਂ ਜ਼ਰੂਰ ਗਾਉਂਦਾ ਹੁੰਦਾ ਸੀ, ਉਹਨਾਂ ਦੇ ਪਹਿਲੇ ਬੋਲ 'ਤੇ ਹੀ ਗਾਉਂਦਾ ਹੁੰਦਾ ਸੀ। ਸੋ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਮੈਨੂੰ ਇੱਕ ਦੁਆਵਾਂ ਕਰਦੇ ਹੁੰਦੇ ਸੀ ਕਿ ਕਿਸੇ ਦਿਨ ਇਹੋ ਜਿਹਾ ਸਮਾਂ ਆਊਗਾ ਤੂੰ ਸਟਾਰ ਹੋਵੇਂਗਾ ਦਰਸ਼ਨ। ਅਤੇ ਮੈਂ ਇਹ ਗੱਲ ਚਲੋ ਨਜ਼ਰ ਅੰਦਾਜ਼ ਕਰ ਦਿੰਦਾ ਸੀ ਕਿ ਚਲੋ ਕੋਈ ਨਹੀਂ, ਠੀਕ ਆ, ਜਿਵੇਂ ਹੋਊਗਾ। ਸੋ ਉਹਨਾਂ ਚਾਹੇ ਦੁਆਵਾਂ ਨਾਲ ਲਾ ਲਓ, ਚਾਹੇ ਜਿੱਦਾਂ ਮਰਜ਼ੀ ਲਾ ਲਓ, ਸੋ ਅੱਜ ਆਪਾਂ ਇਸ ਮੰਜ਼ਿਲ 'ਤੇ ਪਹੁੰਚੇ ਹਾਂ। ਸੋ ਮੈਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ।
ਸੋ ਹੁਣ ਪੱਲੇਦਾਰੀ ਗਈ,
ਪੱਲੇਦਾਰ ਤਾਂ ਗਈ ਜੀ, ਬਸ ਜੋ ਜਿੰਨਾ ਘੱਟਾ ਢੋਣਾ ਸੀ ਜ਼ਿੰਦਗੀ 'ਚ ਢੋ ਲਿਆ, ਬਸ ਤੁਹਾਨੂੰ ਦੱਸ ਹੀ ਦਿੱਤਾ ਬਾਕੀ ਗਾਣੇ 'ਚ ਮੈਂ। ਤੇ
ਅੱਗੇ ਕਿਵੇਂ, ਹੁਣ ਕਿਵੇਂ ਵੇਖਦੇ ਹੋ ਆਪਣਾ ਫਿਊਚਰ? ਅੱਗੇ ਕੋਈ ਹੋਰ ਟਰੈਕ 'ਚ ਤੁਸੀਂ ਰਿਲੀਜ਼ ਕਰਨ ਵਾਲੇ ਹੋ ਛੇਤੀ?
ਟਰੈਕ ਜੀ ਆਪਾਂ ਅਗਲਾ ਟਰੈਕ ਕਰਾਂਗੇ ਯਾਰਾਂ ਦੇ ਅਹਿਸਾਨ ਜੀ, ਉਹਦੀ ਵੀਡੀਓ ਪ੍ਰੋਪਰ ਬਣਾਵਾਂਗੇ, ਬਹੁਤ ਵਧੀਆ ਯਾਨੀ ਕਿ ਕੰਮ ਕਰਨਗੇ ਬਾਈ ਸੈਰੀ ਜੀ, ਜਿਨ੍ਹਾਂ ਨੇ ਮੇਰੀ ਇਹ ਵੀਡੀਓ ਬਣਾਈ, ਉਹੀ ਮੇਰੀ ਵੀਡੀਓ ਹੀ ਦੁਬਾਰਾ ਸ਼ੂਟ ਫਿਰ ਉਹੀ ਕਰਨਗੇ।
ਹੂੰ ਅੱਛਾ। ਹੂੰ ਹੂੰ ਹੂੰ
ਸੋ ਜਿੰਨਾ ਕੰਮ ਆਪਾਂ ਕਰਾਂਗੇ ਬਹੁਤ ਵਧੀਆ ਕਰਾਂਗੇ ਜੀ। ਸੋ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਕੋਈ ਆਪਾਂ ਇੱਦਾਂ ਦਾ ਕਦਮ ਨਹੀਂ ਚੁੱਕਾਂਗੇ ਜਿਹਦੇ ਨਾਲ ਮੈਨੂੰ ਕੋਈ ਕਿਸੇ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਕਿਸੇ ਬਦਨਾਮੀ ਦਾ ਸਾਹਮਣਾ ਕਰਨਾ।
ਹੂੰ ਹੂੰ
ਇੱਕ ਮੈਂ ਸਰਕਾਰ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੇ ਮੁੰਡੇ ਆਪਣੇ ਫਿਰਦੇ ਆ ਬੇਰੁਜ਼ਗਾਰ, ਕਈ ਡਿਗਰੀਆਂ ਤਕੜੀਆਂ ਤਕੜੀਆਂ ਡਿਗਰੀਆਂ ਕਰੀ ਫਿਰਦੇ ਆ, ਸੋ ਉਹਨਾਂ ਨੂੰ ਸਭ ਨੂੰ ਰੋਜ਼ਗਾਰ ਮਿਲਣਾ ਚਾਹੀਦਾ, ਕਿਉਂਕਿ ਆਪਣੇ ਕਹਿ ਦਿੰਦੇ ਆ ਲੋਕ ਪੰਜਾਬ ਵਿੱਚ ਚਿੱਟਾ ਚਿੱਟੇ ਦਾ ਬਹੁਤ ਦੌਰ ਆ ਜਾਂ ਕਿਸੇ ਵੀ ਨਸ਼ੇ ਦਾ।
ਹੂੰ
ਪਰ ਮੈਂ ਇਹ ਗੱਲ ਕਹਿੰਦਾ, ਜੇ ਆਪਣੇ ਮੁੰਡਿਆਂ ਨੂੰ ਕਿਸੇ ਜੇ ਆਪਣੇ ਮੁੰਡਿਆਂ ਨੂੰ ਨੌਕਰੀ ਤੋਂ ਵਿਹਲ ਨਾ ਮਿਲੇ, ਜੇ ਉਹ ਜੋਬ 'ਤੇ ਹੋਣ, ਉਹਨਾਂ ਕੋਲ ਟਾਈਮ ਕਿੱਥੇ ਹੋਵੇ ਨਸ਼ਾ ਕਰਨ ਦਾ। ਸੋ ਇਹ ਨਸ਼ਾ ਉਦੋਂ ਹੀ ਕਰਦਾ ਕੋਈ ਵੀ ਮੁੰਡਾ ਜਦੋਂ ਵਿਹਲਾ ਫਿਰਦਾ।
ਹੂੰ
ਸੋ ਮੈਂ ਇੱਕ ਗਾਣਾ ਲਿਖਿਆ ਸੀਗਾ, ਮੈਂ ਉਹਦੇ ਚਾਰ ਲਾਈਨਾਂ ਤੁਹਾਨੂੰ ਦੱਸ ਰਿਹਾ।
ਹੂੰ।
ਹੂੰ ਬੇਰੋਜ਼ਗਾਰ ਮੁੰਡਾ ਫਿਰਦਾ, ਨਸ਼ੇ ਨਾ ਕਰੇ ਤਾਂ ਦੱਸੋ ਹੋਰ ਕੀ ਕਰੇ, ਕਾਹ ਤੋਂ ਸਰਕਾਰ ਨਹੀਂ ਜਾਗਦੀ, ਹੋਈ ਪਈ ਗੱਲ ਇਹ ਸੋਚ ਤੋਂ ਪਰੇ। ਬੇਰੋਜ਼ਗਾਰ ਮੁੰਡਾ ਫਿਰਦਾ, ਨਸ਼ੇ ਨਾ ਕਰੇ ਤਾਂ ਦੱਸੋ ਹੋਰ ਕੀ ਕਰੇ, ਕਾਹ ਤੋਂ ਸਰਕਾਰ ਨਹੀਂ ਜਾਗਦੀ, ਹੋਈ ਪਈ ਗੱਲ ਇਹ ਸੋਚ ਤੋਂ ਪਰੇ। ਰਿਸ਼ਵਤ ਖੋਰੀ ਹੁਣ ਚੱਲਦੀ, ਪੈਸਿਆਂ 'ਚ ਮਿਲਦੀ ਏ ਨੌਕਰੀ, ਸਾਡੇ ਪੱਲੇ ਸਰਟੀਫਿਕੇਟ ਨੇ, ਵਿਹਲਿਆਂ ਨੂੰ ਦਿੰਦਾ ਨਹੀਂ ਕੋਈ ਛੋਕਰੀ। ਸਾਡੇ ਪੱਲੇ ਸਰਟੀਫਿਕੇਟ ਨੇ, ਵਿਹਲਿਆਂ ਨੂੰ ਦਿੰਦਾ ਨਹੀਂ ਕੋਈ ਛੋਕਰੀ। ਪੱਥਰ ਬਣਾਉਣ ਮਜਬੂਰੀਆਂ, ਰੱਬ ਤੋਂ ਡਰੇ ਨਾ ਫਿਰ ਪਿਓ ਤੋਂ ਡਰੇ, ਬੇਰੋਜ਼ਗਾਰ ਮੁੰਡਾ ਫਿਰਦਾ, ਨਸ਼ੇ ਨਾ ਕਰੇ ਤਾਂ ਦੱਸੋ ਹੋਰ ਕੀ ਕਰੇ, ਕਾਹਤੋਂ ਸਰਕਾਰ ਨਹੀਂ ਜਾਗਦੀ, ਹੋਈ ਪਈ ਗੱਲ ਇਹ ਸੋਚ ਤੋਂ ਪਰੇ।
ਵੈਰੀ ਨਾਈਸ ਜੀ। ਸੋ ਸਿਰਫ ਮਸਤੀ ਨਹੀਂ, ਮੈਸੇਜ ਵੀ ਹੈ ਅ, ਦਰਸ਼ਨ ਦੇ ਗਾਣਿਆਂ 'ਚ। ਤੁਹਾਨੂੰ ਬਹੁਤ ਬਹੁਤ ਅ, ਮੁਬਾਰਕਾਂ ਤੇ ਤੁਹਾਨੂੰ ਬਹੁਤ ਸ਼ੁਭਕਾਮਨਾਵਾਂ। ਤੁਸੀਂ ਅੱਗੇ ਜਾਓ ਤੇ ਜੋ ਵੀ ਤੁਹਾਡੇ ਸੁਪਨੇ ਨੇ ਉਹਨਾਂ ਨੂੰ ਪੂਰਾ ਕਰੋ ਤੇ ਆਪਣੇ ਫੈਨਸ ਨਾਲ ਇਦਾਂ ਹੀ ਜੁੜੇ ਰਹੋ, ਉਹਨਾਂ ਨੂੰ ਐਂਟਰਟੇਨ ਕਰਦੇ ਰਹੋ।
ਜੀ, thank you ਜੀ, thank you.
Thank you so much. Tahira Bhasin, A B P Sanjha, Mohali.
ਉਹ ਤੈਨੂੰ ਬੈਲਸ ਪਵਾ ਨਹੀਂ ਸਕਦਾ। ਮੈਂ ਇਕੱਠ ਦੇਖ ਕੇ ਹੀ ਵਾਪਸ ਆ ਗਿਆ ਸੀਗਾ, ਆਪਣੇ ਪਿੰਡ ਮੈਂ ਵਾਪਸ ਮੁੜਿਆ ਸੀ। ਬਣਾਤਾ ਗੀਤਕਾਰ ਨੱਡੀਏ, ਉਹ ਤੇਰੇ ਯਾਰ ਨੂੰ ਤਾਂ nangpana ਦਾ। ਸਿੰਗਰ ਬਣਿਆ ਤਾਂ ਇਦਾਂ ਹੀ ਬਣੂਗਾ, ਨਹੀਂ ਬਣਨਾ ਨਹੀਂ।